ਹਾਂ।
ਐ ਬਦਮੀ ਲਾਦਾ ਕਿ ਦੂਜੂ ਲਾਵਾਂ?
ਕਿਵੇਂ ਸੋਹਣੀ ਲੱਗੂ?
ਇੱਕ ਤਾਂ ਐ ਹੋ ਜੂਗੀ ਸੂਟ ਵਾਂਗੂ।
ਆ ਚੁੰਨੀ। ਹੂੰ। ਮੈਨੂੰ ਤਾਂ ਲੱਗਦਾ ਵੀ ਵਧਵੀਂ ਸੋਹਣੀ ਲੱਗੂਗੀ।
ਬਦਮੀ।
ਹੂੰ।
ਇਹ ਐਨੀ।
ਇੰਨੀ ਕੀ। ਹੂੰ।
ਮੈਂ ਖੜਮੀ ਨਹੀਂ ਨਾ ਰਹੀ ਕਿਤੇ, ਉਹ ਵੀ ਖੜਮੀ ਚੁੰਨੀ ਨਾਲ।
ਬਾਕੀ ਦੇਖ ਲਾ।
ਹਰਸ਼ ਨੂੰ ਕਹਿੰਦਾ ਕੀ ਬੋਲਾਂ ਕਿੱਥੇ।
ਹਾਂ, ਹੀ ਸੋਹਣੀ ਲੱਗਦੀ ਵੀ ਐ ਖੜੀ ਖੜੀ ਰਹੂ, ਤੂੰ ਐ ਕਹਿੰਦੀ ਆ?
ਨਾ, ਮੈਂ ਕਿਤੇ ਐਂ ਤਾਂ ਨਹੀਂ ਵੀ ਖੜੀ ਖੜੀ ਜੀ ਰਹੇ ਅੱਕ ਦੂਗੀ।
ਨਹੀਂ, ਸੋਹਣੀ ਲੱਗੂਗੀ ਖੜੀ ਖੜੀ।
ਉਹ ਤਾਂ ਵਧੀਆ ਲੱਗੂਗਾ ਨਹੀਂ।
ਹੂੰ। ਆਹੋ। ਲਓ ਜੀ, ਸ਼ਾਮ ਦਾ ਹੋ ਗਿਆ, ਸ਼ਾਮ ਨਹੀਂ, ਤਿੰਨ ਕੁ ਵੱਜ ਗਏ ਮੈਨੂੰ ਲੱਗਦਾ, ਸਾਢੇ ਕੁ ਤਿੰਨ ਦਾ ਟਾਈਮ ਹੋ ਗਿਆ। ਤੇ ਆਪਾਂ ਚਾਹ ਚੂ ਪੀ ਲਈ, ਚਾਹ ਚੂ ਪੀ ਲਈ ਤੇ ਆਪਾਂ ਹੁਣ ਮੱਝਾਂ ਦੇ ਵਿੱਚ ਬੰਨਣ ਦੇ ਵਿੱਚ ਹਜੇ ਟਾਈਮ ਪਿਆ ਗਾ। ਮੱਝਾਂ ਹਜੇ ਲੇਟ ਬੰਨੀਆਂ ਜਾਣਗੀਆਂ ਕਿਉਂਕਿ ਸਾਡੇ ਬਾਹਰ ਨਾ ਧੁੱਪ ਬਾਹਲੀ ਹੁੰਦੀ ਹੈ ਤਾਂ ਕਰਕੇ। ਤੇ ਮੱਝਾਂ ਆਪਾਂ ਬੰਨਾਂਗੇ ਲੇਟ। ਤੇ ਜਿਹੜੇ ਵੀ ਭੈਣ ਭਰਾ ਵੀਡੀਓ ਤੇ ਪਹਿਲੀ ਵਾਰ ਹੋ ਤੇ ਵੀਡੀਓ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ ਆਪਣੇ YouTube channel sran family ਤੇ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਠੀਕ ਠਾਕ ਹੋ? ਵਧੀਆ, ਚੜ੍ਹਦੀ ਕਲਾ ਚ ਆਪਾਂ ਵੀ ਵਧੀਆ ਗੇ ਜੀ, ਕਿਰਪਾ ਵਾਹਿਗੁਰੂ ਦੀ। ਤੇ ਤਿੰਨ ਸਾਢੇ ਤਿੰਨ ਦਾ ਟਾਈਮ ਹੋ ਗਿਆ, ਤਿੰਨ ਸਾਢੇ ਤਿੰਨ ਦਾ ਟਾਈਮ ਹੋ ਗਿਆ ਤੇ ਆਪਾਂ ਹੁਣ ਚਾਹ ਚੂ ਪੀ ਲਈ। ਚਾਹ ਪੀ ਕੇ ਤੇ ਹਜੇ ਧੁੱਪ ਆ ਬਾਹਰ। ਵੈਸੇ ਅੱਜ ਬੱਦਲਵਾਈ ਸੀ ਸਵੇਰ ਦੀ ਹੀ, ਮਾਰਨਿੰਗ ਦੀ ਹੋਈ, ਤੇ ਕਦੇ ਬੱਦਲ ਜੇ ਹੋ ਜਾਂਦੇ ਨੇ, ਕਦੇ ਕਿਵੇਂ, ਕਦੇ ਥੋੜ੍ਹੀ ਜਿਹੀ ਧੁੱਪ ਕੱਢ ਲੈਂਦਾ ਰੱਬ, ਹਨਾ। ਕੱਲ੍ਹ ਜਿਹੜੀ ਗਰਮੀ ਬਹੁਤ ਜ਼ਿਆਦਾ ਸੀਗੀ ਤੇ ਉਹਦੇ ਕਰਕੇ ਅੱਜ ਜਿਹੜਾ ਮੌਸਮ ਦਾ ਥੋੜ੍ਹਾ ਜਿਹਾ ਫਰਕ ਪੈ ਗਿਆ। ਸ਼ਾਇਦ ਕਿਤੇ ਮੀਂਹ ਮੂੰਹ ਹਨੇਰੀ ਨੂਰੀ ਆ ਗਈ ਹੋਣੀ, ਪਰ ਆਪਣੇ ਕੰਨੀ ਕੁਛ ਨਹੀਂ ਸੀ ਆਇਆ, ਬੱਦਲ ਹੀ ਨੇ ਫਿਲਹਾਲ। ਤੇ ਸਵਾ ਕੁ ਤਿੰਨ ਦਾ ਟਾਈਮ ਆ ਇਹ, ਸਾਢੇ ਕੁ ਤਿੰਨ, ਸਵਾ ਕੁ ਤਿੰਨ ਦਾ। ਤੇ ਆਪਾਂ ਚਾਹ ਚੂਹ ਪੀ ਲਈ ਤੇ ਰੈਸਟ ਕਰ ਲਈ ਹਨਾ, ਕੰਮ ਕੁਮ ਕਰਕੇ। ਤੇ ਹੁਣ ਨਾ ਆਪਣੇ ਕੋਲੇ ਮਿਰਚਾਂ ਤੇ ਨਿੰਬੂ ਨੇ, ਆਪਾਂ ਇਹਨਾਂ ਦਾ ਬਣਾਵਾਂਗੇ ਅਚਾਰ। ਤੇ ਦੀਦੀ ਲਾਉਣ ਲੱਗ ਗਏ ਉਧਰ ਲੇਸ, ਮੇਰੀਆਂ ਚੁੰਨੀਆਂ ਤੇ ਲੈਸਾਂ ਲਾਉਣ ਵਾਲੀਆਂ ਸੀਗੀਆਂ ਇੱਕ ਦੋ ਕੁ ਤੇ। ਤੇ ਦੀਦੀ ਲੈਸ ਲਾਉਣ ਲੱਗ ਗਈ ਤੇ ਮੈਂ ਆਖਿਆ ਚੱਲ ਵੀ ਮੈਂ ਉਹਨੇ ਨਿੰਬੂ ਤੇ ਮਿਰਚਾਂ ਜਿਹੜੀਆਂ ਇਹ ਕੱਟ ਦਿੰਨੀ ਆ ਤੇ ਫਿਰ ਆਪਾਂ ਇਹਨਾਂ ਦਾ ਮਿਕਸ ਜਿਹੜਾ ਅਚਾਰ ਬਣਾਵਾਂਗੇ।
ਇਹ ਮਿਰਚਾਂ ਸੀ ਜਿਹੜੀਆਂ ਉਦਣ ਗਾਂ ਛੱਡਣ ਆਏ ਸੀ ਨਾ, ਪਿੰਡੋਂ ਆਈਆਂ ਸੀਗੀਆਂ, ਘਰ ਦੀਆਂ ਮਿਰਚਾਂ ਨੇਗੀਆਂ ਤੇ ਮੰਮੀ ਹੁਣੀਆਂ ਨੇ ਭੇਜਤੀਆਂ ਸੀ। ਮੈਂ ਕਿਹਾ ਸੀ ਮੈਂ ਅਚਾਰ ਵਾਸਤੇ ਥੋੜ੍ਹੀਆਂ ਜਿਹੀਆਂ ਭੇਜ ਦਿਓ। ਤੁਹਾਡੇ ਅਚਾਰ ਪਿਆ ਵੀ ਥੋੜ੍ਹਾ ਜਿਹਾ ਚੱਲ ਤਾਜ਼ਾ ਜਿਹਾ ਬਣਾ ਲਾਂਗੇ, ਵਧੀਆ ਲੱਗਦਾ ਹਨਾ। ਨਿੰਬੂਆਂ ਦੇ ਵਿੱਚ ਪਾ ਲਾਂਗੇ, ਖੱਟ ਮਿੱਠਾ ਜਿਹਾ ਅਚਾਰ ਬਣ ਜੂਗਾ। ਤੇ ਨਿੰਬੂ ਲਿਆਂਦੇ ਸੀ ਅੱਡੇ ਤੋਂ, ਠੀਕ ਰੇਟ ਦੇ ਮਿਲ ਗਏ ਸੀਗੇ, ਤਾਂ ਕਰਕੇ ਚੱਲ ਲੈ ਆਂਦੇ ਇਹ। ਇਹ ਹੁਣ ਸੋਚਿਆ ਵੀ ਚੱਲ ਇੰਨੇ ਤਾਂ ਖਰਾਬ ਹੋ ਜਾਣਗੇ, ਵੀ ਆਪਾਂ ਵਿੱਚੋਂ ਥੋੜ੍ਹਾ ਜਿਹਾ ਅਚਾਰ ਬਣਾ ਲੈਂਦੇ ਹਾਂ। ਅਚਾਰ 'ਚ ਮਿਰਚਾਂ ਤੇ ਨਿੰਬੂ ਇਕੱਠੇ ਮਿਕਸ ਕਰਕੇ ਪਾ ਲਾਂਗੇ। ਤੇ ਮੈਂ ਚੱਲ ਹੁਣ ਇਹ ਮਿਰਚਾਂ ਤੇ ਨਿੰਬੂ ਨੂੰ ਜਿਹੜੇ ਉਹ ਕਰਦੀ ਹਾਂ, ਦੀਦੀ ਉੱਧਰ ਚੁੰਨੀਆਂ ਉਹ ਕਰੀ ਜਾਂਦੀ। ਚਲੋ ਫਿਰ ਮੱਝਾਂ ਦਾ ਟਾਈਮ ਹੋ ਜਾਊਗਾ, ਫਿਰ ਆਪਾਂ ਮੱਝਾਂ ਪਸ਼ੂ ਬੰਨ੍ਹ ਕੇ ਆਵਾਂਗੇ ਉੱਧਰ। ਆਹ ਸੀਗੀਆਂ ਮਿਰਚਾਂ, ਵਿੱਚ ਹੀ ਲਾਲ ਹੋ ਗਈਆਂ ਇਹ, ਵਿੱਚ ਹਰੀਆਂ ਜਿਹੀਆਂ। ਆਪਾਂ ਬਸ ਐਂ ਮਿਕਸ ਜਿਹੀਆਂ ਕਰ ਦਾਂਗੇ ਲਾਲ ਹਰੀਆਂ ਵਿੱਚ ਹੀ। ਇਹ ਹੈਗੀਆਂ ਤਾਂ ਹਰੀਆਂ ਸੀ ਜਿੱਦਣੇ ਆਈਆਂ ਸੀਗੀਆਂ, ਤੇ ਲਾਲ ਹੋ ਗਈਆਂ ਵਿੱਚ। ਤੇ ਆਹ ਪਏ ਨੇ ਨਿੰਬੂ, ਸਾਫ ਸਾਫ ਨਿੰਬੂ ਪਾ ਲਾਂਗੇ ਆਪਾਂ। ਜਿਹੜਾ ਕੋਈ ਆਪਾਂ ਨੂੰ ਲੱਗਿਆ ਵੀ ਸਾਫ ਨਹੀਂ ਹੈਗਾ ਉਹ ਕੱਢ ਦਾਂਗੇ, ਕਿਉਂਕਿ ਨਾ ਫਿਰ ਇੱਕ ਨਿੰਬੂ ਨਾਲ ਹੀ ਅਚਾਰ ਆ ਜਿਹੜਾ ਸਾਰਾ ਖਰਾਬ ਹੋ ਜਾਂਦਾ। ਇਹ ਧੋਤੀ ਧੋਤੇ ਹੋਏ ਨੇ, ਧੋ ਕੇ ਸੁੱਕੇ ਹੋਏ ਨੇ। ਮਿਰਚਾਂ ਵੀ ਆਪਾਂ ਧੋਤੀਆਂ ਸੀ, ਸੁੱਕ ਗਈਆਂ ਇਹ ਵੀ। ਤੇ ਇੱਕ ਵਾਰ ਉੱਤਮ ਸਿੰਘ ਜਿਹੜਾ ਨਹਾਇਆ ਹੈ, ਨਹਾਇਆ ਪੁੱਤ? ਹੂੰ ਤੌਲੀਆ ਉੱਤੇ ਟੰਗ ਦੇ, ਖੁੰਟੀ ਤੇ ਟੰਗ ਦੇ। ਉੱਤਮ ਸਿੰਘ ਜਿਹੜਾ ਨਹਾਇਆ ਆ, ਮੈਂ ਕਿਹਾ ਨਹਾਇਆ ਪੁੱਤ, ਗਰਮੀ ਹੈਗੀ। ਤੇ ਇਹ ਨਹਾਇਆ ਆ। ਹੁਣ ਇਹਦਾ ਰੇਸ਼ਾ ਜਿਹੜਾ ਪਹਿਲਾਂ ਨਾਲੋਂ ਠੀਕ ਠੀਕ ਆ, ਬਹੁਤ ਫਰਕ ਆ ਦਵਾਈ ਦੇ ਨਾਲ। ਤੇ ਪਹਿਲਾਂ ਅਸੀਂ ਨਾ ਘੋਲ ਕਰੀ ਰੱਖੀ ਦਵਾਈ ਨੀ ਦਵਾਈ, ਵਿਚਾਰਿਆ ਉਲਝ ਗਿਆ, ਥੋੜ੍ਹਾ ਜਿਹਾ ਜ਼ਿਆਦਾ ਹੋ ਗਿਆ। ਉਹ ਤੂੰ ਮੇਰਾ ਰਬੜ ਬੈਂਡ ਫੜਾਈ ਪੁੱਤ, ਇੱਥੇ ਪਿਆ ਸੀ। ਤੇ ਹੁਣ ਜਿਹੜੀ ਦਵਾਈ ਦਵਾ ਕੇ ਲਿਆਏ ਸੀ ਪਰਸੋਂ ਨਾ, ਉਹ ਉਹਦੇ ਨਾਲ ਬਹੁਤ ਫਰਕ ਆ ਗਿਆ ਇਹਨੂੰ। ਤੇ ਹਾਂ ਦੇ ਦੇ, ਚਾਹ ਪਾ ਲਿਆ ਜੇ ਤੂੰ ਪੀਣੀ ਹੈ ਦੇ ਦੇ ਚਾਹ ਪਾ ਲਿਆ ਗੜਬੀ ਚੋਂ, ਮੈਨੂੰ ਆ ਦੇ ਜਾ, ਫੜਾ ਦੇ ਚੱਕ ਕੇ। ਚਾਹ ਪਾ ਲਿਆ ਗੜਬੀ ਦੇ ਵਿੱਚੋਂ। ਰਸੋਈ ਦਾ ਗੇਟ ਲਾਇਆ ਹੀ ਚੰਗਾ। ਪਾਣੀ ਪੀ ਆਈ, ਨਾਲੇ ਪਾਣੀ ਪੀ ਲਈ ਦੋ ਚਾਰ ਘੁੱਟਾਂ। ਬੱਚੇ ਅੱਜ ਕੱਲ੍ਹ ਦੇ ਇਹੋ ਜਿਹੇ ਨੇ, ਪਾਣੀ ਪੂਣੀ ਘੱਟ ਹੀ ਪੀਂਦੇ ਨੇ, ਕਹਿ ਕੇ ਪਿਲਾਉਣਾ ਪੈਂਦਾ ਵੀ ਪਾਣੀ ਪੀ ਲਓ। ਤੇ ਚਲੋ ਜੀ, ਹੁਣ ਆਪਾਂ ਨਾ ਮਿਰਚਾਂ ਕੱਟ ਦਈਏ, ਨਿੰਬੂ ਤੇ ਮਿਰਚਾਂ। ਫਿਰ ਚਲ ਜਿੰਨਾ ਕੁ ਟਾਈਮ ਹੈਗਾ ਵਿਹਲੇ ਬੈਠੇ ਵੀ ਕੀ ਕਰਾਂਗੇ ਹਨਾ। ਤੇ ਮਿਲਦੇ ਆ ਫਿਰ ਤੁਹਾਨੂੰ। ਚਾਰ ਚਮਚੇ ਸੀਗੇ।
ਚਾਰ ਚਮਚੇ ਦੇ ਰੱਖੇ ਸੀ। ਆ ਤਾਂ ਕਿਸੇ ਨੂੰ ਦੇ ਹੀ ਦਿੰਦੇ ਚਾਰ ਚੋਂ ਖਾ ਲੈਂਦਾ ਹਨਾ।
ਲਓ ਜੀ, ਅਗਲਾ ਦਿਨ ਹੋ ਗਿਆ। ਚਾਰਾਂ ਦੀ ਸਾਂਭ ਸੰਭਾਲ ਹੋਈ ਜਾਂਦੀ ਹੈ।
ਹਨਾ ਇਹ?
ਹੈਂ, ਕਿਹਨੂੰ ਦੇ ਦਾਂਗੇ ਆਪਾਂ ਨਾ ਜਿਹੜਾ ਚਾਰ ਕੱਲ ਮੈਂ ਤੁਹਾਨੂੰ ਦਿਖਾਇਆ ਸੀ, ਨਿੰਬੂ ਕੱਟਿਆ ਸੀ ਤੇ ਮਿਰਚਾਂ ਕੱਟੀਆਂ ਸੀਗੀਆਂ, ਮੈਂ ਤੁਹਾਨੂੰ ਵੀਡੀਓ ਆ। ਆਪਾਂ ਚਾਰ ਬਣਾਤਾ ਉਹਦਾ ਨਿੰਬੂ ਤੇ ਮਿਰਚਾਂ ਦਾ, ਬਾਲਟੀ ਭਰ ਗਈ ਆਪਣੀ।
ਉਹ ਵੀ ਛੋਟੇ ਡੱਬੇ 'ਚ ਕੱਢਿਆ।
ਕਿੰਨਾ ਸੋਹਣਾ ਲੱਗਦਾ ਵੀ ਚਾਰ ਵੀਡੀਓ ਦੇ ਵਿੱਚ। ਇਹ ਆਪਾਂ ਮਸਾਲਾ ਮਸੂਲਾ ਪਾ ਕੇ ਬਣਾਇਆ, ਬਹੁਤ ਟੇਸਟੀ ਬਣਦਾ ਗਾ ਇਹ। ਵਿੱਚ ਹੀ ਸਾਰੀਆਂ ਹਰੀਆਂ ਲਾਲ ਮਿਰਚਾਂ ਇਕੱਠੀਆਂ ਕਰਤੀਆਂ, ਚੀਰਾ ਦੇ ਕੇ ਤੇ ਨਿੰਬੂ ਦਾ ਆਪਾਂ ਦਫਾੜ ਕਰਤੇ, ਕੋਈ ਚਾਰ ਫਾੜੀ ਬਣਾਤੀ ਤੇ ਇਹ ਆਪਣਾ ਚਾਰ ਬਣ ਗਿਆ। ਕੋਈ ਧੁੱਪੇ ਨਹੀਂ ਧਰਨਾ, ਕੁਛ ਨਹੀਂ ਧਰਨਾ। ਜੇ ਕਿਸੇ ਨੂੰ ਰੈਸਪੀ ਚਾਹੀਦੀ ਆ ਹਨਾ ਤਾਂ ਵੀ ਆਪਾਂ ਕਿਵੇਂ ਬਣਾਇਆ, ਤਾਂ ਕਮੈਂਟ ਕਰ ਦਿਓ, ਆਪਾਂ ਫੁੱਲ ਵੀਡੀਓ ਦੇਵਾਂਗੇ ਤੁਹਾਨੂੰ ਵੀ ਕੀ ਕੁਛ ਪਾਉਂਦੇ ਹੁੰਦੇ ਆ। ਆਪਣਾ ਚਾਰ ਨਹੀਂ ਖਰਾਬ ਹੁੰਦਾ ਕਦੇ ਵੀ ਨਿੰਬੂ ਦਾ।
ਤੇ ਇਹ ਹੁਣ ਆਪਾਂ ਮਸਾਲਾ ਮਿਕਸ ਕਰਤਾ, ਬਾਲਟੀ 'ਚ ਕੰਟੇਨਰ 'ਚ ਪਾਤਾ ਜਿਹੜੇ 'ਚ ਪਾਉਣਾ ਸੀਗਾ। ਚਲੋ ਜੀ, ਹੁਣ ਇਹ ਨਾ ਧੁੱਪੇ ਧਰਨਾ, ਨਾ ਇਹ ਖਰਾਬ ਹੋਵੇ, ਕੁਛ ਨਹੀਂ ਹੁੰਦਾ ਇਹਨੂੰ। ਤੇ ਇਹ ਆਪਾਂ ਸਾਂਭਤਾ ਆਪਣਾ ਅਚਾਰ। ਆ ਇਹਦਾ ਹੀ ਪਨੀਰ ਕੱਢਣਾਗਾ
ਹਾਂ।
ਤੇ ਇਹਦੇ ਮਲਾਈ ਜੀ ਲਾ ਦਿੰਨੇ ਉੱਪਰੋਂ, ਥੋੜਾ ਜਿਹਾ ਦੁੱਧ ਉਹ 'ਚ ਹੋਰ ਪਾ ਥੋੜਾ ਜਿਹਾ, ਹੱਥ ਨੇ ਤਾਂ ਫਿਰ ਆਈ ਜਾਊ।
ਆਹੋ ਨਾ
ਮਲਾਈ ਲਾ ਲੈ, ਮੈਂ ਦੁੱਧ ਪਾੜ ਦਿੰਨੀ ਆ। ਨਿੰਬੂ ਦਾ ਸੱਤ ਕਿੱਥੇ ਆ?
ਆ ਇਹ ਚ ਪਿਆ ਪੁੜੀ
ਤੇ ਇਹ ਨੈਕਸਟ ਡੇ ਹੋ ਗਿਆ ਜੀ, ਕੱਲ ਤੋਂ ਅਗਲਾ ਦਿਨ ਆ। ਤੇ ਕੱਲ ਆਪਾਂ ਵੀਡੀਓ ਕੰਟੀਨਿਊ ਨਹੀਂ ਕਰ ਪਾਏ ਤੇ ਸਵੇਰ ਦੇ ਆਪਾਂ ਕੰਮ ਧੰਦੇ ਸਾਰੇ ਕਰ ਲਏ ਮੋਸਟਲੀ, ਰਸੋਈ 'ਚ ਪੋਚਾ ਰਹਿ ਗਿਆ ਲਾਉਣ ਵਾਲਾ। ਤੇ ਟਾਈਮ ਵਾਹਵਾ ਹੋ ਗਿਆ ਟਾਈਮ ਮੈਨੂੰ ਲੱਗਦਾ, ਤੇ ਬਾਕੀ ਸਾਰੇ ਕੰਮ ਕਰ ਲਏ। ਗਰਮੀ ਅੱਜ ਫੇਰ ਬਹੁਤ ਜ਼ਿਆਦਾ ਹੋ ਗਈ, ਕੱਲ ਠੀਕ ਹੋ ਗਿਆ ਸੀ ਮੌਸਮ, ਅੱਜ ਫੇਰ ਬਹੁਤ ਜ਼ਿਆਦਾ ਗਰਮੀ ਹੋ ਗਈ। ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਆਪਾਂ ਇੱਧਰ ਹੁਣ ਦੁੱਧ ਦਾ ਆਵਾਂਗੇ। ਜਵਾਕ ਨਾ ਕਈ ਦਿਨਾਂ ਦੇ ਪਨੀਰ ਪਨੀਰ ਸਬਜ਼ੀ ਕਰਦੇ ਸੀ, ਆਪਾਂ ਸ਼ਾਹੀ ਪਨੀਰ ਬਣਾਵਾਂਗੇ ਸ਼ਾਮ ਜੇ ਨੂੰ ਬੱਚਿਆਂ ਵਾਸਤੇ, ਕਿਉਂਕਿ ਕੱਦੂ ਤੋਰੀਆਂ ਘੱਟ ਖਾਂਦੇ ਨੇ, ਉਹ ਨੱਕ ਬੁੱਲ ਮਾਰਦੇ ਨੇ, ਰੋਜ਼ ਰੋਜ਼ ਦਾਲਾਂ ਵੀ ਨਹੀਂ ਦਿੱਤੀਆਂ ਜਾਂਦੀਆਂ।
ਜਾਂ ਮਿਕਸ ਕਰ ਲੈਨੇ ਛੋਟੇ ਚਾਹ ਵਾਸਤੇ ਆ ਪਾਣੀ ਨਾਲ ਟੋਪੀਆ ਵੇਲਾ, ਨਾਲ ਟੋਪੀਆ ਵੇਲਾ ਹੋ ਜੂ।
ਲੈ ਕਰਦੇ ਜਿਵੇਂ ਮਰਜ਼ੀ ਕਰਦੇ ਕਰਦੇ। ਤੇ ਆਪਾਂ ਥੋੜੇ ਜਿਹੇ ਦੁੱਧ ਦਾ ਚਲੋ ਜਵਾਕ ਖਾ ਲੈਣਗੇ ਨਾ, ਪਨੀਰ ਬਣਾ ਲਾਂਗੇ। ਆਪ ਤਾਂ ਆਪਾਂ ਖਾ ਲੈਂਦੇ ਆ ਕੱਦੂ ਸਬਜ਼ੀਆਂ ਪੇਠੇ ਪੁੱਠੇ, ਜਵਾਕ ਨਹੀਂ ਖਾਂਦੇ।
ਇੰਨਾ ਤਾਂ ਮੁੱਕਦਾ ਨਹੀਂ ਚਾਹ ਨੂੰ।
ਵਾਧੂ ਆ ਚਾਹ ਨੂੰ ਤਾਂ ਬਹੁਤ ਆ। ਤੇ ਚਲ ਨਵੀਂ ਜਿਹੀ ਚੀਜ਼ ਹੋ ਜਾਂਦੀ ਆ ਹਨਾ, ਚੇਂਜ ਆ ਹੋ ਜਾਂਦਾ, ਬੱਚੇ ਚਲ ਮੰਗਦੇ ਨੇ ਹਨਾ। ਤੇ ਆਪਾਂ ਘਰੇ ਹੀ ਬਣਾਵਾਂਗੇ ਸ਼ਾਹੀ ਪਨੀਰ, ਆਪਾਂ ਵਧੀਆ ਬਣਾ ਲੈਂਦੇ ਆ ਵੀ ਵਧੀਆ ਆਪਾਂ ਨੂੰ ਕਰ ਲੈਂਦੇ ਆਗੇ, ਖਾਣ ਜੋਗਾ ਵਧੀਆ ਬਣਾ ਲੈਂਦੇ ਆ। ਤੇ ਤੁਹਾਨੂੰ ਰੈਸਪੀ ਦਊਂਗੀ ਮੈਂ, ਦਿਖਾਉਂਗੀ ਮੈਂ ਕਿਵੇਂ ਬਣਾਉਣੀ ਹੁੰਦੀ ਆ, ਅਸੀਂ ਕਿਵੇਂ ਬਣਾਉਂਦੇ ਆਗੇ, ਸ਼ਾਮ ਨੂੰ ਬਣਾਵਾਂਗੇ।
ਲੈ ਮੈਂ ਨਿੰਬੂ ਦਾ ਸੱਤ ਕੱਢਾਂ।
ਤੇ ਹੁਣ ਆਪਾਂ ਇਹ ਦੁੱਧ ਫਾੜ ਪਾੜ ਲਾਂਗੇ, ਕਿਉਂਕਿ ਨਾ ਪਹਿਲਾਂ ਸਾਡੇ ਦੁੱਧ ਵੀ ਘੱਟ ਸੀਗਾ, ਉਹਦੇ ਕਰਕੇ ਪੂਰਾ ਸੂਰਾ ਹੀ ਸਰਦਾ ਸੀਗਾ ਤੇ ਪਨੀਰ ਪਨੂਰ ਬਣਾਇਆ ਨਹੀਂ ਗਿਆ ਹੈਗਾ। ਹੁਣ ਚੱਲ ਵੀ ਦੁੱਧ ਦਾ ਵਧੀਆ ਸਰ ਗਿਆ, ਪਰਮਾਤਮਾ ਵਧੀਆ ਕਿਰਪਾ, ਹੁਣ ਆਪਣਾ ਸਰਦਾ। ਆਪਾਂ ਗਾਂ ਲਿਆਂਦੀ ਸੀ, ਦੇਖ ਲਾ, ਨਹੀਂ ਮੰਗਾ ਲੈਂਦੇ ਉੱਤਮ ਤੋਂ।
ਇਹ ਚ ਪਿਆ ਸੀਗਾ। ਇਹ ਸੁੱਟ ਸੁੱਟ ਤਾਂ ਦਿੱਤਾ ਆ ਪਿਆ।
ਸੁੱਟਿਆ ਤਾਂ ਨਹੀਂ ਹੋਣਾ, ਬਸ ਮੈਂ ਧਰਦੀ ਆਂ ਇੱਥੇ।
ਆ ਦੇ ਆ ਦੇ।
ਰਸੋਈ 'ਚ ਰਹਿ ਗਿਆ ਆਪਣਾ ਪੋਚਾ ਹਨਾ। ਰਸੋਈ 'ਚ ਤਾਂ ਮੈਂ ਤਾਂ ਨਹੀਂ ਸੀ ਪਹਿਲਾਂ ਲਾਇਆ, ਮੈਂ ਕਿਹਾ ਸਾਰਾ ਰੋਟੀ ਪਾਣੀ ਦਾ ਨਿਬੜ ਜੇ ਵੀ ਫੇਰ ਹੀ ਲਾਉਂਗੀ, ਕਿਉਂਕਿ ਫੇਰ ਨਾ ਉਹ ਜਿਹਾ ਰਹਿੰਦਾ ਨਹੀਂ ਹੈਗਾ। ਹੁਣ ਰੋਟੀ ਪਾਣੀ ਦਾ ਆਪਣਾ ਸਾਰਾ ਫਿਨਿਸ਼ ਹੋ ਗਿਆ ਤੇ ਹੁਣ ਨਾਲੇ ਮੈਂ ਪੋਚਾ ਲਾ ਦੂੰ, ਨਾਲੇ ਆਪਾਂ ਇੱਥੇ ਪਨੀਰ ਪਾੜ ਲਾਂਗੇ। ਦੁੱਧ ਆਪਾਂ ਸਾਡੇ ਮੱਖੀਆਂ ਬਹੁਤ ਨੇ ਸੱਚੀ, ਕਿਹੜੀ ਕਿਹੜੀ ਭੈਣ ਮੱਖੀਆਂ ਤੋਂ ਵੈਸੇ ਤਾਂ ਸਾਰੀਆਂ ਪਰੇਸ਼ਾਨ ਹੋਣਗੀਆਂ, ਤੇ ਜਿਨ੍ਹਾਂ ਦੇ ਘਰ ਬੰਦ ਹੋਣਗੇ ਉਹਨਾਂ ਦੇ ਤਾਂ ਨਹੀਂ ਇੰਨੀ ਹੋਣੀ। ਸਾਡਾ ਘਰ ਨਾ ਖੁੱਲਾ ਹਜੇ, ਓਪਨ ਹੀ ਆ। ਛੇਤੀ ਛੇਤੀ ਉੱਧਰ ਵਗ ਜਾਈਏ ਬੰਦ ਦੇ ਵਿੱਚ ਹਨਾ, ਫੇਰ ਟੈਨਸ਼ਨ ਖਤਮ ਹੋ ਜੂਗੀ ਮੱਖੀਆਂ ਵਾਲੀ।
ਇਹ ਤਾਂ ਉਹ ਭੋਗ ਵੇਲੇ ਦੇ ਬਚੇ ਹੋਏ ਨੇਗੇ।
ਇੰਨਾ ਕੀ ਕਰ ਆਹੋ ਪਿਆ ਪਾਸਤਾ।
ਪਾਸਤਾ ਤਾਂ ਰੱਖ ਲਾ, ਮਕਰੋਨੀ ਤਾਂ ਬਣ ਜਾਂਦੀ ਆ।
ਮਕਰੋਨੀ। ਆਂਦਾ ਪਾਸਤਾ ਲਈ ਸੀ ਕਾਲੇ ਦਾ ਉਹ।
ਇਹ ਗੱਲ ਅਸਲੀ ਸੀ ਤੂੰ ਖਾਦੀ ਨਹੀਂ ਤੂੰ।
ਨਹੀਂ ਲਈ ਸੀ ਖਾਣ ਵਾਸਤੇ। ਆਹੋ ਨਹੀਂ ਹੋਇਆ।
ਕਿੱਥੇ ਆ ਉਹ ਨਿੰਬੂ ਦਾ ਸੱਤ ਕਿੱਥੇ ਆ?
ਆ ਉਰੇ ਧਰਿਆ।
ਮੈਂ ਕਿਤੇ ਖਾਲੀ ਲਿਫਾਫਾ ਏ ਨਿੰਬੂ ਦਾ ਸਾਥੀ ਸਿੱਟਤਾ ਸੀ ਜਿਹੜਾ ਹੈਗਾ ਸੀ। ਇਹਨੂੰ ਭੰਨ ਲਈਏ, ਇੰਨਾ ਤਾਂ ਬਾਹਲਾ ਹੋਊਗਾ।
ਆ ਕੀ ਆ ਦਵਾਈ ਹੈ।
ਇੰਨਾ ਕੁ ਹੈਗਾ ਨਿੰਬੂ ਦਾ ਛੱਤ, ਆਪਾਂ ਇਹਨੂੰ ਨਾ ਭੰਨ ਲੈਂਦੇ ਆ, ਇਹ ਤਾਂ ਜ਼ਿਆਦੇ ਹੋ ਜਾਊਗਾ। ਭੰਨਣ ਦਾ ਤਰੀਕਾ ਦੇਖ ਲਓ, ਬਾਹਲਾ ਹੀ ਪੱਕਾ ਗਾ ਇਹ, ਇੰਨਾ ਪੱਕਾ ਨਿੰਬੂ ਦਾ ਸੱਤ। ਲੈ ਆਪਾਂ ਇਹਨੂੰ ਭੰਨ ਦਈਏ ਤੇ ਫਿਰ ਇਹਦੇ ਵਿੱਚ ਸਿੱਟਦੇ ਆ ਥੋੜਾ ਜਿਹਾ ਦੁੱਧ, ਥੋੜਾ ਜਿਹਾ ਗਾ ਊਂ ਤਾਂ ਦੁੱਧ ਉਬਲਿਆ ਹੋਇਆ ਤੇ ਧਰਤਾ ਆਪਾਂ ਟੋਪੀਆ, ਹੁਣ ਤਾਂ ਦੁੱਧ ਤੇ ਥੋੜਾ ਜਿਹਾ ਸੇਕ ਲੱਗ ਜਾਂਦਾ, ਆਪਾਂ ਫੇਰ ਹੀ ਪਾਵਾਂਗੇ, ਫਿਰ ਨਾਲ ਦੀ ਨਾਲ ਫਟ ਜਾਂਦਾਗਾ। ਥੋੜਾ ਜਿਹਾ ਸੇਕ ਲਵਾ ਕੇ ਪਾ ਦਈਏ ਜੇ। ਗਰਮੀ ਆ ਨਾ ਜਿਹੜੀ ਅੱਜ ਫੇਰ ਨਾਲ ਨਹੀਂ ਲੈ ਰਹੀ ਘਟਣ ਦਾ। ਕੱਲ੍ਹ ਦਾ ਮੌਸਮ ਠੀਕ ਹੋ ਗਿਆ ਸੀ, ਕੁਛ ਬੱਦਲਬਾਈ ਜੀ ਹੋ ਗਈ ਸੀ ਸਵੇਰੀ, ਅੱਜ ਫੇਰ ਅੱਗ ਮਚਾਤੀ ਰੱਬ ਨੇ। ਚਲੋ ਕੀ ਕਰੀਏ ਹੁਣ, ਗਰਮੀ ਸਰਦੀ ਕੰਮ ਤਾਂ ਕਰਨੇ ਹੀ ਪੈਣੇ ਨੇ। ਇਹ ਵੀ ਰੁੱਤਾਂ ਜ਼ਰੂਰੀ ਨੇ, ਗਰਮੀ ਦੀ ਵੀ ਜ਼ਰੂਰੀ ਆ। ਆਪਾਂ ਮਾੜਾ ਜਿਹਾ ਦੁੱਧ ਨੂੰ ਆ ਜਾਣ ਦੋ, ਫਿਰ ਪਾਉਂਦੇ ਆ ਇਹਦੇ ਵਿੱਚ। ਮਿਲਦੇ। ਲਓ ਜੀ, ਪਨੀਰ ਆਪਣਾ ਫਟ ਗਿਆ, ਦੇਖੋ। ਗੈਸ ਆਪਾਂ ਬੰਦ ਕਰਤਾ ਤੇ ਪਾਣੀ ਉੱਤੇ ਰਹਿ ਗਿਆ, ਪਨੀਰ ਥੱਲੇ ਰਹਿ ਗਿਆ। ਫੁੱਟ ਦੇਖੋ ਕਿੰਨੇ ਸੋਹਣੇ ਬਣੇ ਨੇਗੇ ਪਨੀਰ ਦੇ। ਇਹ ਹੈਗਾ ਆਪਣੇ ਘਰ ਦਾ ਸ਼ੁੱਧ ਪਨੀਰ। ਤੇ ਹੁਣ ਆਪਾਂ ਇਹਨੂੰ ਉਹ ਕਿੱਥੇ ਦੀ ਪੌਣਾ ਜਿਹਾ ਆ ਚ ਪਿਆ, ਚੱਲ। ਤੇ ਆਪਾਂ ਨਾ ਮਲਮਲ ਦਾ ਕੱਪੜਾ ਲਵਾਂਗੇ ਹੁਣ। ਉੱਤਮ ਸਿੰਘ ਕੀ ਕਰਦਾ ਆ?
ਲਾਲ ਰੰਗ ਬਹੁਤ ਵਧੀਆ।
ਪੱਕੀ ਗੱਲ ਆ, ਪਨੀਰ ਕੱਢਿਆ ਰਾਤ ਸ਼ਾਮ ਨੂੰ ਬਣਾ ਕੇ ਦਊਂਗੀ ਮਟਰ ਸ਼ਾਹੀ ਪਨੀਰ। ਉਹ ਮੇਰੇ ਗੁੱਟੋ ਜੀ, ਇਹ ਗੁੱਟੋ ਜੀ। ਲਓ ਜੀ, ਆਪਾਂ ਇਹਦੇ ਵਿੱਚ ਨਾ ਆਹ ਮਲਮਲ ਦਾ ਕੱਪੜਾ ਲੈ ਲੈਂਦੇ ਆ, ਇਹ ਪਨੀਰ ਵਾਸਤੇ ਰੱਖਿਆ ਹੋਇਆ ਸਪੈਸ਼ਲ। ਇਹਦੇ ਵਿੱਚ ਆਪਾਂ ਪੁਣਦੇ। ਆਈ ਪੁੱਤ, ਆਈ ਆਈ, ਆ ਜਾ। ਲਓ ਜੀ, ਇਹ ਆਪਾਂ ਹੁਣ ਬਾਹਰ ਲੈ ਕੇ ਜਾਂਦੇ ਆ, ਪਾਣੀ ਛਾਣਦੇ ਆ। ਜਾਓ।
ਇਹਨੂੰ ਨਾ ਆਪਾਂ ਪੌਣੇ 'ਚ ਛਾਣ ਲੈਂਦੇ ਆ ਸਾਰਾ। ਅਸੀਂ ਪਨੀਰ ਐ ਬਣਾਉਂਦੇ ਹੁੰਦੇ ਆ। ਛੋਟਾ ਜਿਹਾ ਨਹੀਂ ਹੈਗਾ,
ਨਾ।
ਪੱਤਾ ਹੈਗਾ।
ਪੀਲਾ ਆਇਆ ਕਿਵੇਂ ਆ?
ਪੀਲਾ ਵਿੱਚ ਗਾਂ ਦਾ ਦੁੱਧ ਆ ਗਲਤ।
ਗਾਂ
ਅੱਛਾ, ਇਹਨੂੰ ਆਪਾਂ ਸਾਰਾ ਪੁਣ ਲਾਂਗੇ ਪੌਣੇ ਦੇ ਵਿੱਚ। ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ।
ਤਿੰਨ
ਹੂੰ
ਥੋੜੇ ਜਿਹੇ ਉਹ ਮਲਾਈ ਲਾ
ਨਿੰਬੂ ਪਾ ਕੇ ਪਾੜ ਦਿੰਦੇ ਨੇ ਦੁੱਧ।
ਨਿੰਬੂ ਦਾ ਛੱਤ ਵੀ ਪਾ ਦਿੰਦੇ ਆ, ਨਿੰਬੂ ਵੀ, ਪਰ ਆਪਾਂ ਨਿੰਬੂ ਦਾ ਛੱਤ ਪਾਇਆ। ਚਲੋ, ਇਹਨੂੰ ਹੁਣ ਆਪਾਂ ਨਾ ਚੰਗੀ ਤਰ੍ਹਾਂ ਇਹਦਾ ਪਾਣੀ ਕੱਢ ਦਾਂਗੇ।
ਹਾਂ, ਸੁਣਿਆ ਮੈਂ ਮੈਨੂੰ ਵੀ ਆ।
ਕੇਰਾ ਸੁਣੀ ਬਾਈ ਉਹਨਾਂ ਦੇ ਆਈਆਂ, ਇਹ ਤਾਂ ਬਾਹਰ ਆ ਬਾਈ।
ਆਪਾਂ ਨਾ ਇਹਦੇ ਵਿੱਚ ਐ ਪਾਣੀ ਥੱਲੇ ਕਰ ਦਾਂਗੇ, ਨਾਲੇ ਤਾਂ ਇਹਦਾ ਜਿਹੜਾ ਕੈਮੀਕਲ ਜਿਹਾ ਉਹ ਨਿਕਲ ਜੂਗਾ, ਨਾਲੇ ਥੋੜਾ ਜਿਹਾ ਠੰਡਾ ਹੋ ਜੂ, ਆਪਾਂ ਨੂੰ ਵੱਟ ਦੇਣ 'ਚ ਸੌਖ ਹੋ ਜੂ।
ਕਿੰਨਾ ਸੋਹਣਾ ਬਣ ਗਿਆ ਪਨੀਰ।
ਆਪ ਅਸੀਂ ਪਨੀਰ ਐਂ ਬਣਾਉਂਦੇ ਹੁੰਦੇ ਹਾਂ, ਅਸੀਂ ਭਾਰ ਨਹੀਂ ਦਿੰਦੇ।
ਬਣ ਗਿਆ।
ਇਹਨੂੰ ਸਮਾਰ ਕੇ ਨਾ ਗੋਲ ਜਿਹਾ ਕਰਕੇ ਚੰਗੀ ਤਰ੍ਹਾਂ।
ਕਿਊਟੀ ਪਾਈ ਬਣਾ ਕੇ।
ਕਿੰਨਾ ਕੁ ਦੁੱਧ ਹੋਊਗਾ ਇਹ ਜੀ?
ਦੋ ਲੀਟਰ।
ਹੋਊਗਾ ਤਿੰਨ ਕਿਲੋ ਢਾਈ
ਨਾ, ਢਾਈ ਕੁ ਕਿਲੋ, ਢਾਈ ਕਿਲੋ ਦੁੱਧ ਸੀਗਾ।
ਮਲਾਈ ਲੱਗ ਗਈ।
ਚੰਗੀ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਨਾ ਇਹਨੂੰ ਵੱਟ ਦੇ ਦੇਣਾ ਪੂਰਾ ਜ਼ੋਰ ਨਾਲ, ਜਿੰਨਾ ਵੀ ਤੁਹਾਡੇ 'ਚ ਜ਼ੋਰ ਆ। ਧਰੀਏ ਕਿੱਥੇ ਇਹਨੂੰ? ਬਾਹਰ ਤਾਂ ਬਿੱਲੀ ਆ ਜੂਗੀ।
ਇੱਥੇ ਧਰ ਕੇ ਬੱਠਲ ਮੁੱਦਾ ਮਾਰ ਦੇ।
ਲਮਕਾਉਂਦੇ ਹੁੰਦੇ ਆ ਉਹ ਤਾਂ, ਮੈਂ ਅੰਦਰ ਹੀ ਲਮਕਾਉਂਗੀ। ਆਜੋ ਜੀ, ਆਪਾਂ ਇਹਨੂੰ ਅੰਦਰ ਹੀ ਟਰੈਕ ਲਾਉਂਦੇ ਆ। ਇਹ ਲਮਕਾਉਣਾ ਹੁੰਦਾ ਇਹਦਾ ਪਾਣੀ ਜਿਹੜਾ ਟੋਪਾ ਟੋਪਾ ਕਰਕੇ ਨਿਕਲੀ ਜਾਊਗਾ ਫਿਰ।
ਆਹ ਧਰਦੀ ਝਾੜੀ ਲੋਹੇ ਦੀ, ਲੋਹੇ ਦੀ ਧਰਦੀ ਐ।
ਆ ਦੇ ਨਾ, ਮੈਂ ਬੰਨੂਗੀ ਇਹਨੂੰ।
ਇਹਦੇ ਨਾਲ ਮੰਨ ਲਓ।
ਹਾਂ, ਇਹੀ ਟ੍ਰਿਕ ਲਾਈ ਸੀ ਮੈਂ। ਆਪਾਂ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਐਂ ਕਰਦੇ ਨੇ, ਪਚੀਕੜ ਕਰਦੇ ਨੇ, ਪਚੀਕੜ। ਇਹ ਨਾ ਹੁਣ ਇਹਨੂੰ ਥੋੜਾ ਜਿਹਾ ਬੰਨ ਦਈਏ ਵੀ ਇਹਦੀ ਗੰਢ ਜਿਹੜਾ ਬਾਟਾ ਉਹ ਖੁੱਲੇ ਨਾ। ਇਹ ਨਾ ਮੇਰੇ ਹਸਬੈਂਡ ਨੇ ਦੱਸੀ ਸੀ ਤਰਕੀਬ, ਉਹਨਾਂ ਨੇ ਨਾ YouTube ਤੇ ਦੇਖੀ ਸੀ, ਜਿਹੜੇ ਹਲਵਾਈ ਕੱਢਦੇ ਨੇ, ਵੀ ਉਹਨਾਂ ਦਾ ਪਨੀਰ ਨਾ ਸੌਫਟ ਹੁੰਦਾ ਗੋਲ ਗੋਲ। ਤੇ
ਕੱਟ ਕਿਵੇਂ ਦੂੰਗੇ?
ਨਾ ਬਸ ਕੋਈ ਨਹੀਂ, ਚਲੋ ਇਹ ਟ੍ਰਿਕ ਅਪਣਾਉਂਦੇ ਆ ਅਸੀਂ। ਇਹਨੂੰ ਆਪਾਂ ਇਹਦੇ ਨਾਲ ਇਹ ਏਦਾਂ, ਫੇਰ ਏਦਾਂ।
ਦੇਖਦੇ ਹਾਂ ਵੀ ਐ ਆਪਣਾ ਪਨੀਰ ਕਿੱਦਾਂ ਬਣੂਗਾ। ਉੱਤੋਂ ਨੂੰ ਨਾ ਗਰਮੀ ਲੱਗੀ ਜਾਂਦੀ ਆ, ਉੱਤੋਂ ਨੂੰ ਐ ਨਹੀਂ ਪਤਾ ਵੀ ਜਦੋਂ ਬਣਾਵਾਂਗੇ ਸਾਨੂੰ ਵੀ ਗਰਮੀ ਲੱਗੂਗੀ। ਦੇਖੀ
ਲਮਕ ਗਿਆ।
ਦਿਖਾ। ਲਓ ਜੀ, ਆਪਾਂ ਇਹ ਲਮਕਾਤਾ ਪਨੀਰ, ਇਹ ਲਮਕਾਤਾ ਇੱਥੇ ਥੱਲੇ ਆਪਾਂ ਰੱਖਤੀ, ਇਹ ਚ ਤੋਕਾ ਤੋਕਾ ਜਾਂ ਡੁੱਲੀ ਜਾਊ।
ਪੱਤੋਂ ਲੱਗੀ ਵੀਰੇ, ਮੇਰੇ ਪੱਤੋਂ ਲੱਗੀ।
ਜਾਂ ਵਗ ਜਾ, ਤੇਰੇ ਪਿੱਤ ਹੋਣ ਲੱਗ ਗਈ। ਇੱਥੇ ਕੱਪੜਾ ਪਿਆ ਸੀ ਉਹ ਵਾਲਾ।
ਹਾਏ ਹਾਏ।
ਧੁੱਪ ਦੇਖ ਲਓ ਜੀ ਬਾਹਰ, ਪੋਚੇ ਜੇ ਇੱਥੇ ਹੀ ਨੇ ਹਨਾ। ਬਹੁਤ ਜ਼ਿਆਦਾ ਧੁੱਪ ਹੋ ਗਈ। ਲਓ ਜੀ, ਪਨੀਰ ਵਾਲਾ ਕੰਮ ਆਪਣਾ ਮੁੱਕ ਗਿਆ ਹੁਣ। ਲਓ ਜੀ, ਸ਼ਾਮ ਦਾ ਚਾਰ ਕੁ ਵਜੇ ਦਾ ਟਾਈਮ ਹੋ ਗਿਆ ਤੇ ਆਪਾਂ ਪੈ ਗਏ ਸੀਗੇ ਤੇ ਉੱਠ ਕੇ ਦੇਖਿਆ ਤਾਂ ਪਹਿਲਾਂ ਹਨੇਰੀ ਆ ਗਈ ਸੀ ਬਹੁਤ ਜ਼ਿਆਦਾ, ਹਨੇਰੀ ਆ ਗਈ ਸੀ ਬਹੁਤ ਜ਼ਿਆਦਾ ਜਦੋਂ ਮੈਂ ਕੱਪੜੇ ਕੁੱਪੜੇ ਅੰਦਰ ਚੱਕ ਕੇ ਪਈ ਹਾਂ। ਤੇ ਹੁਣ ਰੱਬ ਨੇ ਮੀਂਹ ਸ਼ੁਰੂ ਕਰਤਾ, ਚਲੋ ਮਾੜੀ ਮੋਟੀ ਗਰਮੀ ਘਟੂਗੀ, ਬਹੁਤ ਜ਼ਿਆਦਾ ਗਰਮੀ ਹੋਈ ਪਈ ਸੀ। ਹੁਣੀ ਸ਼ੁਰੂ ਹੋਇਆ ਮੀਂਹ, ਮੌਸਮ ਜਿਹੜਾ ਥੋੜ੍ਹਾ ਜਿਹਾ ਠੰਡਾ ਹੋ ਗਿਆ ਲੱਗਦਾ। ਤੇ ਆਪਾਂ ਜਾਣਾ ਸੀ ਪਸ਼ੂਆਂ ਵੱਲ, ਤੇ ਆਪਾਂ ਜਾਣਾ ਸੀ ਮੱਝਾਂ ਵੱਲ, ਸੰਨੀ ਸੁੰਨੀ ਕੇ ਦੇਖਦੇ ਸੀਗੇ। ਤੇ ਹੁਣ ਮੀਂਹ ਆ ਗਿਆ, ਹੁਣ ਦੇਖਦੇ ਅੰਦਰ ਕਰਾਂਗੇ ਜਾਂ ਕਿਵੇਂ। ਹਜੇ ਟਾਈਮ ਅੱਜ ਆਪਾਂ ਅੱਗੇ ਤਾਂ ਕਰੀ ਹੁੰਦੀ ਆ, ਅੱਜ ਆਪਾਂ ਕਰਾਂਗੇ, ਅਜੇ ਹੈ ਨਹੀਂ ਗੀ ਕਰੀ ਹੋਈ। ਤੇ ਮੀਂਹ ਆ ਗਿਆ ਹੁਣ ਫੁੱਲ, ਦੇਖਦੇ ਆ ਕੀ ਕਰੀਏ, ਪਸ਼ੂ ਬੰਨ ਕੇ ਆਈਏ ਬਾਹਰ, ਮਾੜੇ ਮਾੜੇ ਠੰਡੇ ਹੋ ਜਾਣਗੇ ਹਨਾ।
ਦੇ ਨਾ ਹੁਣ ਸੰਨੀਆਂ ਕਰਕੇ ਬੰਦਾਂਗੇ।
ਹੂੰ ਬਾਹਰ ਤਾਂ ਸੰਨੀ ਹੋਣੀ ਨਹੀਂ, ਮੀਂਹ ਤਾਂ ਪੈ ਗਿਆ, ਮੀਂਹ ਤਾਂ ਪਈ ਜਾਂਦਾ।
ਸੰਨੀ ਨਾ ਹੋਊਗੀ ਹੋਊਗੀ ਕੋਈ ਨਹੀਂ।
ਅੱਜ ਮੇਰੇ ਘਰ ਵਾਲਾ ਆਪ ਹੀ ਚਾਹ ਬਣਾਈ ਜਾਂਦਾ ਵਿਚਾਰਾ। ਇਹਨਾਂ ਨੂੰ ਚਾਹ ਬਣਾਉਣੀ ਨਹੀਂ ਆਉਂਦੀ, ਜਮੀ ਗੰਦੀ ਚਾਹ ਬਣਾਉਂਦੇ ਆ। ਇੰਨੇ ਹਾਏ ਅੰਦਰ ਨੂੰ ਬਾਛੜ ਦੇਖਿਓ ਮੀਂਹ ਨਾਲ, ਅੰਦਰ ਨੂੰ ਹਵਾ ਨਾਲ ਮੀਂਹ ਆਈ ਜਾਂਦਾ ਜੀ ਅੰਦਰ ਨੂੰ। ਮੀਂਹ ਦੇਖ ਲਓ ਕਿੰਨਾ ਸ਼ੁਰੂ ਹੋ ਗਿਆ ਹਵਾ ਨਾਲ, ਬਾਛੜ ਵਾਲਾ ਮੀਂਹ ਆ ਇਹ। ਲੱਗਦਾ ਸੀ ਸਵੇਰੇ ਵੀ ਕੁਛ ਨਾ ਕੁਛ ਆਊਗਾ, ਪਹਿਲਾਂ ਹਨੇਰੀ ਹਨੇਰੀ ਜ਼ਰੂਰ ਆਉਂਦੀ ਹੈਗੀ, ਮੀਂਹ ਦਾ ਆਵੇ ਚਾਹੇ ਨਾ ਆਵੇ, ਹਨੇਰੀ ਜ਼ਰੂਰ ਦਸਤਕ ਦੇ ਕੇ ਜਾਂਦੀ ਹੈ, ਗੰਦ ਜ਼ਰੂਰ ਪਾਉਂਦੀ ਹੈ ਹਨੇਰੀ ਹੈ ਜਿਹੜੀ। ਰੇਤਾ ਰੇਤਾ ਚੜ ਜਾਂਦੀ ਹੈ ਸੱਚੀ, ਰੋਜ਼ ਸਾਫ ਸਫਾਈ।
ਆਹ ਕਿੱਥੇ ਤੱਕ ਆ ਰਹੀ ਹੈ ਬਾਛੜ ਤਾਂ ਜੀ?
ਹੋਰ ਅੰਦਰ ਨੂੰ ਆ ਰਹੀ ਹੈ, ਅੰਦਰ ਨੂੰ ਆ ਰਹੀ ਹੈ ਬਾਛੜ।
ਹਟ ਗਿਆ ਬਸ।
ਬਸ ਇਹ ਉਹ ਅੱਖਾਂ ਜਿਹੀਆਂ ਹੈਂ, ਇਹ ਮੈਂ ਪਾਈ ਸੀ, ਮੈਂ ਕਿਹਾ ਨਾ ਅੰਦਰ ਮਿੱਟੀ ਨਾ ਜਾਵੇ, ਹਨੇਰੀ ਜੀ, ਮੈਂ ਕਿਹਾ ਅੱਖਾਂ ਵਾਲਾ ਕਿੰਨੀ ਕੁ ਆਵੇ, ਹੁਣ ਪਾਈ ਜਾਂਦਾ ਸਮਾਰ ਕੇ ਦੱਸ।
ਹੂੰ। ਤੁਹਾਡੀ ਕੀ ਤੈਨੂੰ
ਲਓ ਜੀ, ਅੱਜ ਸੰਨੀਆਂ ਕਰਨ ਲੱਗ ਗਏ ਆਪਾਂ, ਸੰਨੀਆਂ ਦਾ ਕੰਮ ਹੋ ਗਿਆ ਸ਼ੁਰੂ।
ਅੱਜ ਮੇਰਾ ਸਰਦਾਰ ਸਿੰਘ ਰਲਾਈ ਜਾਂਦਾ ਸੰਨੀ ਦੇਖ। ਅੱਜ ਖਾਣਗੀਆਂ ਮੱਝਾਂ ਹੱਸ ਹੱਸ ਕੇ, ਭੱਜ ਭੱਜ ਕੇ ਖਾਣਗੀਆਂ ਅੱਜ।
ਤੂੰ ਉਹ ਲੈ, ਫੇਰ ਲੈ।
ਕੀ ਲਿਆਵਾਂ? ਪਾਣੀ ਬਹੁਤ ਆ। ਲਓ ਜੀ, ਆਪਾਂ ਨਾਲ ਹੈਲਪ ਕਰ ਰਹੇ ਆ, ਹੈਲਪ।
ਦੇਖੀ ਕਰਾਂ, ਖੜ ਜਾ, ਲਾ ਤਾਂ ਨਹੀਂ।
ਪਾਣੀ ਹੋਰ ਲਿਆਵਾਂ? ਹੂੰ ਮੱਝਾਂ ਟੈਂ ਟੈਂ ਕਰੀ ਜਾਂਦੀਆਂ ਨੇ, ਭੁੱਖ ਲੱਗ ਰਹੀ ਹੈ ਇਹਨਾਂ ਨੂੰ। ਪਾਣੀ ਲਿਆਵਾਂ ਹੋਰ?
ਖੜ ਜਾ।
ਓਕੇ। ਕਿੰਨੀ ਚੜਦੀ ਹੈ ਇਹਦੀ ਰੀਂਜ ਜੀ, ਹਨਾ? ਲਓ ਜੀ, ਆਪਾਂ ਸ਼ਾਹੀ ਪਨੀਰ ਦੀ ਰੈਸਪੀ ਬਣਾ ਦਿੰਨੇ ਆ ਤੁਹਾਨੂੰ, ਅਸੀਂ ਕਿਵੇਂ ਬਣਾਉਂਦੇ ਹੁੰਦੇ ਆ। ਇੱਧਰ ਆਪਾਂ ਤੇਲ ਪਾ ਲਿਆ ਕੜਾਹੀ ਦੇ ਵਿੱਚ, ਤੁਸੀਂ ਘਿਓ ਵੀ ਪਾ ਸਕਦੇ ਹੋ। ਤੇ ਇੱਧਰ ਆਪਾਂ ਲੈ ਲਏ ਟਮਾਟਰ। ਟਮਾਟਰ ਵੱਧ ਚਾਹੀਦੇ ਹੁੰਦੇ ਕਿਉਂਕਿ ਗ੍ਰੇਵੀ ਵਧੀਆ ਬਣ ਜਾਂਦੀ ਹੈ। ਦੋ ਲੈ ਲਈ ਆਪਾਂ ਮਿਰਚਾਂ, ਪਿਆਜ਼, ਤੇ ਵਿੱਚ ਹੈਗੇ ਨੇ ਇਹਦੇ ਲਸਣ, ਵਿੱਚ ਹੈਗਾ ਇਹਦੇ ਲਸਣ ਉਹ ਸੀਗਾ। ਤੇ ਇੰਨਾ ਕੁ ਮਟੀਰੀਅਲ ਲੈ ਲਿਆ। ਇੱਧਰ ਹੈਗਾ ਆਪਣੇ ਕੋਲ ਪਨੀਰ, ਦੇਖੋ ਕਿ ਐਵੇਂ ਬਣ ਗਿਆ ਜਿਹੜਾ ਆਪਾਂ ਘਰੇ ਬਣਾਇਆ ਸੀਗਾ। ਆਹ ਸ਼ੇਪ ਗੋਲ ਗੋਲ, ਜਿਵੇਂ ਨਾ ਹਲਵਾਈਆਂ ਕੋਲੇ ਹੁੰਦਾ, ਉਹ ਚੀਜ਼ ਬਣ ਗਈ। ਇਹਨੂੰ ਆਪਾਂ ਹੁਣ ਕਰਦੇ ਹਾਂ ਕਟਿੰਗ, ਇਹਦੇ ਪੀਸ ਬਣਾ ਕੇ ਥੋੜੇ ਜਿਹੇ ਫਰਾਈ ਕਰ ਲਾਂਗੇ। ਲਓ ਜੀ, ਆਪਾਂ ਸਾਰੇ ਪੀਸ ਕੱਟ ਲਏ ਇਹ, ਤੇ ਇਹਨੂੰ ਆਪਾਂ ਕਰ ਲਾਂਗੇ ਫਰਾਈ ਥੋੜਾ ਜਿਹਾ। ਇਹਨੂੰ ਆਪਾਂ ਨਾ ਥੋੜਾ ਜਿਹਾ ਫਰਾਈ ਕਰ ਲਾਂਗੇ। ਫਰਾਈ ਕਰਕੇ, ਹਾਂ
ਛੋਟੇ ਕੋਲ ਨਹੀਂ ਕਿੱਥੇ ਜਾਂਦੀ ਨਾ।
ਇਹੀ ਦੋ ਟਿਕਾਣਿਆਂ ਤੇ ਹੁੰਦੀ ਆ, ਧਿਆਨ ਨਾਲ ਦੇਖ ਬਾਈ, ਫਿਰ ਉਹਨਾਂ ਦੀਆਂ ਜੇਬਾਂ 'ਚ ਹੀ ਨਾ ਹੋਵੇ ਭਾਈ। ਇੱਥੇ ਉਹ ਜੇ ਨਹੀਂ ਹੈਗੀ ਫਿਰ ਉਹਨਾਂ ਦੀਆਂ ਜੇਬਾਂ 'ਚ ਹੋਊਗੀ, ਇੱਥੇ ਹੁੰਦੀ ਹੈਗੀ। ਪਨੀਰ ਨੂੰ ਆਪਾਂ ਫਰਾਈ ਕਰ ਲੈਣਾ, ਨੋਨ ਸਟਿਕ 'ਚ ਕਰ ਸਕਦੇ ਹੋ, ਉਹ 'ਚ ਤੇਲ ਦੀ ਲੋੜ ਨਹੀਂ ਪੈਂਦੀ। ਲਓ ਜੀ, ਆਹ ਕਰ ਲਿਆ ਆਪਾਂ ਗੋਲਡਨ ਬਰਾਊਨ, ਤੇ ਉਸ ਤੋਂ ਬਾਅਦ ਆਪਾਂ ਜਿਹੜਾ ਤੇਲ ਬਚ ਗਿਆ ਆਪਣਾ ਇਸੇ 'ਚ ਹੀ ਪਾ ਦਾਂਗੇ ਆਪਾਂ ਸਾਰਾ ਟਮਾਟਰ ਟਮੂਟਰ ਵੀ। ਐਂ ਇਹਨੂੰ ਆਪਾਂ ਪਹਿਲਾਂ ਭੁੰਨ ਲਾਂਗੇ, ਸਾਰਾ ਇਹਦੇ ਵਿੱਚ ਪਾ ਦਾਂਗੇ। ਬਹੁਤ ਟੇਸਟੀ ਬਣਦਾ ਜੀ, ਹੈ ਨਾ? ਰੈਸਟੋਰੈਂਟ ਵਾਲਾ ਵੀ ਕੋਈ ਰੀਸ ਨਹੀਂ ਕਰ ਸਕਦਾ ਇਹ ਸ਼ਾਹੀ ਪਨੀਰ ਦੀ। ਤੇ ਇਹ ਮੈਨੂੰ ਨਾ ਦੀਦੀ ਨੇ ਸਿਖਾਇਆ ਸੀ ਮੇਰੀ ਨੇ, ਉਹ ਬਣਾਉਂਦੇ ਹੁੰਦੇ ਆ ਬਹੁਤ ਜ਼ਿਆਦਾ ਸਵਾਦ। ਇਹ ਲਸਣ, ਪਿਆਜ਼, ਦੋ ਹਰੀਆਂ ਮਿਰਚਾਂ, ਜੇ ਮਿਰਚਾਂ ਜੇ ਦੋ ਮਿਰਚਾਂ ਘੱਟ ਕੌੜੀਆਂ ਨੇਗੀਆਂ ਤਾਂ, ਜੇ ਘੱਟ ਕੌੜੀਆਂ ਨੇ ਤਾਂ ਮਿਰਚਾਂ ਵੱਧ ਪਾ ਲਓ, ਪਰ ਇਹ ਹੈਗੀਆਂ ਨੇ ਜਿਹੜੀਆਂ ਕੌੜੀਆਂ ਨੇ ਆਪਾਂ ਹਨਾ ਦੋ ਹੀ ਪਾਈਆਂ ਨੇਗੀਆਂ, ਮਿਰਚ ਜ਼ਿਆਦਾ ਹੋ ਜੂ। ਤੇ ਬਾਕੀ ਆਪਾਂ ਪਾਵਾਂਗੇ ਇਹਦੇ ਵਿੱਚ ਆਹ ਕਾਜੂ, ਕਿਉਂਕਿ ਕਾਜੂਆਂ ਤੋਂ ਬਿਨਾਂ ਜਿਹੜੀ ਰੈਸਪੀ ਹੈ ਇਹ ਨਹੀਂ ਬਣ। ਇਹ ਪਾਵਾਂਗੇ ਆਪਾਂ ਇਹਦੇ ਵਿੱਚ ਕਾਜੂ। ਹਨੇਰਾ ਹੋ ਗਿਆ ਜੀ ਬਣਾ। ਪਹਿਲਾਂ ਨਾ ਮੈਂ ਉੱਧਰ ਪਸ਼ੂਆਂ 'ਚ ਵਗ ਗਈ, ਉਹਦੇ ਕਰਕੇ ਧਾਰਾਂ ਧੂਰਾਂ ਕੱਢੀਆਂ ਲੇਟ ਹੋ ਗਏ, ਦੀਦੀ ਹੁਣੀ ਹੈ ਨਹੀਂ ਸੀਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕਾਜੂ ਪਾ ਤੇ, ਤੇ ਆਪਾਂ ਪਾਵਾਂਗੇ ਜਿਹੜੇ ਆ ਟਮਾਟਰ ਪਏ ਨੇ ਕੱਟ ਕੇ। ਟਮਾਟਰ ਜਿਹੜੇ ਆਪਾਂ ਕੱਟ ਲਏ, ਇਹ ਚਾਰ ਪੰਜ ਟਮਾਟਰ ਸੀ। ਟਮਾਟਰ ਥੋੜ੍ਹੇ ਜਿਹੇ ਵੱਧ ਹੀ ਚਾਹੀਦੇ ਨੇਗੇ, ਕਿਉਂਕਿ ਗ੍ਰੇਵੀ ਹੈ ਜਿਹੜੀ ਇਹਨਾਂ ਨਾਲ ਹੀ ਬਣਨੀ ਹੈਗੀ। ਪਨੀਰ ਦੇਖੋ ਕਿੰਨਾ ਸੋਹਣਾ ਘਰ ਦਾ ਪਨੀਰ ਆ, ਦੇਖੋ ਸੌਫਟ ਘਰ ਦਾ ਪਨੀਰ ਆ ਇਹ, ਘਰ ਦੇ ਦੁੱਧ ਦਾ। ਲਓ ਜੀ, ਇਹ ਹੋ ਗਿਆ ਭੁੰਨਿਆ ਗਿਆ ਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਠੰਡਾ ਕਰਕੇ ਇਹਨੂੰ ਗ੍ਰਾਈਂਡਰ ਦੇ ਵਿੱਚ ਪੇਸਟ ਬਣਾ ਲੈਂਦੇ ਹਾਂ। ਤੇਲ ਥੋੜ੍ਹਾ ਜਿਹਾ ਜਿਹੜਾ ਆਪਾਂ ਮਸਾਲਾ ਬਣਾਇਆ ਸੀਗਾ ਉਹਦਾ ਪੇਸਟ ਤੇ ਗ੍ਰਾਈਂਡ ਕਰ ਲਿਆ ਸਾਰਾ ਉਹ। ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ ਤੇ ਆਪਾਂ ਵਿੱਚ ਮਿਰਚ, ਹਲਦੀ ਤੇ ਨਮਕ ਜਿਹੜਾ ਤੇਲ ਦੇ ਵਿੱਚ ਹੀ ਪਾ ਲਿਆ, ਕਿਉਂਕਿ ਇਹਦੇ ਨਾਲ ਰੰਗ ਸੋਹਣਾ ਹੋ ਜਾਂਦਾ ਗਾ। ਤੁਹਾਡੇ ਕੋਲ ਦੇਗੀ ਮਿਰਚ ਹੈਗੀ ਹੈ, ਤੁਸੀਂ ਉਹ ਵੀ ਐਡ ਕਰ ਸਕਦੇ ਹੋ, ਤੇ ਆਪਾਂ ਦੇਗੀ ਮਿਰਚ ਨਹੀਂ ਪਾਉਂਦੇ ਹੈਗੇ। ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਸਾਰਾ ਜਿਹੜਾ ਆਪਣਾ ਬੈਟਰ ਸੀਗਾ ਮਸਾਲਾ। ਇਹਨਾਂ ਰਾਤ ਕਰਕੇ ਕਲਰ ਹੋਰ ਆਉਂਦਾ। ਲਓ ਜੀ, ਆਪਾਂ ਇਹਦੇ ਵਿੱਚ ਸਾਰੀ ਗ੍ਰੇਵੀ ਪਾਤੀ ਤੇ ਥੋੜ੍ਹਾ ਜਿਹਾ ਪਾਣੀ ਵੀ ਪਾਤਾ ਤੇ ਹਜੇ ਇਹ ਪੱਕੂਗਾ ਥੋੜ੍ਹਾ ਜਿਹਾ ਹੋਰ। ਗਰਮ ਮਸਾਲਾ, ਮਿਰਚ ਥੋੜ੍ਹੀ ਜਿਹੀ ਹੋਰ ਪਾ ਦਾਂਗੇ, ਵੈਸੇ ਆਪਾਂ ਘੱਟ ਹੀ ਪਾਈ ਹੈ ਮਿਰਚ, ਕਿਉਂਕਿ ਆਪਣੀਆਂ ਹਰੀਆਂ ਮਿਰਚਾਂ ਪਾਈਆਂ ਸੀ ਦੋ, ਕੌੜੀਆਂ ਸੀਗੀਆਂ। ਮੈਨੂੰ ਐ ਮਿਰਚ ਜ਼ਿਆਦਾ ਨਾ ਹੋ ਜੇ, ਫਿਰ ਬੱਚਿਆਂ ਨੇ ਖਾਣਾ, ਉਹਦੇ ਕਰਕੇ ਫਿਰ ਔਖਾ ਹੋ ਜਾਂਦਾ। ਆਪਣਾ ਦੇਸੀ ਸਟਾਈਲ ਦਾ ਇਹ ਪਨੀਰ ਆ ਤੇ ਬਣੂਗਾ ਬਹੁਤ ਸਵਾਦ। ਉਬਾਲੀ ਆ ਜਾਣ ਦੋ ਇੱਕ ਵਾਰੀ ਕਰ ਦਾਂਗੇ, ਮਲਾਈ ਦਾ ਪਾ ਕੇ ਪਾਉਂਗੀ। ਹੁਣ ਇਹ 'ਚ ਆਪਾਂ ਕਰ ਦਾਂਗੇ ਪਨੀਰ ਐਡ। ਵਾਹਿਗੁਰੂ ਜੀ ਸੱਚੇ ਪਾਤਸ਼ਾਹ। ਬਹੁਤ ਬਣ ਗਿਆ ਪਨੀਰ ਜਿਹਾ।
ਲੋ ਜੀ, ਬਸ ਇਹ ਤਾਂ ਬਣਿਆ ਹੀ ਪਿਆ ਗਾ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਕਸੂਰੀ ਮੇਥੀ। ਇਹਦਾ ਬਹੁਤ ਸੋਹਣੀ ਖੁਸ਼ਬੂ ਆਉਂਦੀ ਹੈ ਜੋ ਮੇਥੀ 'ਚੋਂ। ਪਨੀਰ ਨਾ ਪੋਲੇ ਹੱਥਾਂ ਨਾਲ ਹਿਲਾਇਓ, ਟੁੱਟ ਨਾ ਜਾਵੇ, ਪਰ ਆਪਣਾ ਪਨੀਰ ਟੁੱਟਦਾ ਨਹੀਂ। ਬਹੁਤ ਸੋਹਣਾ ਬਣਿਆ, ਫਰਾਈ ਕਰਿਆ ਆਪਾਂ ਪੀਸ ਜੇ। ਲਓ ਜੀ, ਮੇਥੀ ਪਾਤੀ ਆਪਾਂ ਵਿੱਚ। ਚਲੋ ਜੀ, ਪਨੀਰ ਆਪਣਾ ਹੋ ਗਿਆ ਰੈਡੀ। ਤੇ ਇਹਦੇ ਵਿੱਚ ਆਪਾਂ ਥੋੜੀ ਜਿਹੀ ਪਾ ਦਾਂਗੇ ਮਲਾਈ, ਕਰੀਮ ਜੋ ਵੀ ਹੈ ਤੁਹਾਡੇ ਕੋਲੇ। ਆਪਣੇ ਕੋਲੇ ਮਲਾਈ ਆਪਾਂ ਦੁੱਧ ਤੋਂ ਲਾਹੀ ਹੋਈ ਘਰ ਦੇ ਤੋਂ, ਇਹੀ ਇਹੀ ਪਾਵਾਂਗੇ। ਤੇ ਇਹਦੇ ਵਿੱਚ ਥੋੜਾ ਜਿਹਾ ਟੱਚ ਅਪ ਕਰ ਦਿੰਦੇ ਆ ਇਹਦਾ ਆਪਾਂ, ਜ਼ਿਆਦਾ ਨਹੀਂ ਪਾਉਂਦੇ, ਇੰਨੀ ਕੁ ਪਾਵਾਂਗੇ। ਥਿਕਨੈਸ ਜਿਹਾ ਹੋ ਜਾਊਗਾ ਇਹਦੇ ਨਾਲ ਵਧੀਆ। ਇੰਨੀ ਕੁ ਇਹਨੂੰ ਮਿਕਸ ਕਰ ਦਈਏ ਆਪਾਂ ਚੰਗੀ ਤਰ੍ਹਾਂ।